वेल्डिंग वाले पता आ गए। ये देखो भैन चो, ये मन्नी यो नहीं समझ रही, देख कहाँ चला फाले फाले ही नहीं रहा कोई। इतनी तप्पड़ ये देखे, ये तोड़ दिया सारा। ये लत देखो कहाँ जा रही है इसकी बेचारे की। क्यों अरे क्यों देखो धूड़ो धूड़ उठ रही भाई, पीछा नहीं कुछ भी दिख रहा है। मिल गया Finally finally। लो भाई हो गए तैयार फाले, हो गए ਸੈੱਟ ਸਾਰੇ, ਦੇਖੋ ਸਿੱਧੇ ਇੱਕਦਮ ਇੱਕ। ਲਓ ਮਿੱਤਰੋ, ਆਰਾਮ ਤੇ ਸੋਇਆ ਪੜਿਆ ਦਾ ਨਜ਼ਾਰੇ ਕੀ ਨੀਂਦ। ਟਾਈਮ ਹੋ ਰਿਹਾ ਤਾਂ ਕਿੰਨਾ ਹੋ ਗਿਆ ਭੈਣ ਕਾ ਯਾਰ, ਟਾਈਮ ਹੋ ਰਿਹਾ ਢਾਈ ਵੱਜ ਰਹੇ। ਏਸੀ ਚੱਲ ਰਿਹਾ ਤਾਂ ਵਧੀਆ ਆਰਾਮ ਤੇ ਪੱਚੀ ਬਾਰ। ਇਹ ਪਹਿਲਾਂ ਮਿੱਤਰੋ ਏਸੀ ਕੂਲਿੰਗ ਨਹੀਂ ਕਰ ਰਿਹਾ ਤਾਂ ਇਹ ਭੈਣ ਚੌਵੀ ਪੱਚੀ ਬਾਈ ਨਾ ਬਾਈ ਠੰਡ ਚੜਾ ਕੇ ਰੱਖਾ। ਬਾਕੀ ਅਮਨੇ ਦਾ ਫੋਨ ਆਇਆ, ਅਮਨ ਕਹਿ ਰਿਹਾ ਬਾਈ ਆਪਣਾ ਏਸੀ ਤਿਆਰ ਹੋ ਗਿਆ। ਉਹ ਕਹਿ ਰਹੇ ਬਈ ਏਸੀ ਮਤਲਬ ਲਾ ਤਾਂ ਮੈਂ ਵੈਸੇ ਵੀ ਜਾਵਾਂਗੇ, ਸ਼ਾਮ ਨੂੰ ਆ ਜਾਂਗੇ। ਉਹ ਕਹਿ ਰਹੇ ਉਹ ਕਹਿ ਰਹੇ ਥਮ ਆਓ ਏਸੀ ਦੇਖੋ ਹੀ ਵੀ ਫੇਰ ਕੱਲ ਨੂੰ ਕੁਛ ਹੋ ਜਾ ਫਿਰ ਮਾਰੀ ਗਲਤੀ ਨਾ ਕੱਢਿਓ ਵੀ ਉਰਾ ਚੱਲ ਰਿਹਾ, ਕੱਲ ਰਾਤ ਕਾ ਚਲਾ ਰੱਖਿਆ ਮਾਨੇ, ਚੌਵੀ ਘੰਟੇ ਹੋ ਗਏ ਏਸੀ। ਬਾਕੀ ਕੂਲਿੰਗ ਦੇਖੋ ਜਾਂ ਕੋਈ ਹੋਰ ਕੰਪਲੇਂਟ ਹੋਵੇਗੀ ਵਾਹ ਦੇਖੋ ਵੀ ਆ ਜਾਓ ਥਮ। ਮੈਂ ਕਿਹਾ ਯਾਰ ਚੰਨੇ ਸੌਂਦੇ ਭਲੇ ਚੰਗੇ ਭਲੇ ਸੋਹਰੇ ਦੇ ਨਜ਼ਾਰੇ ਤੇ ਤਾਂ ਕਹਿ ਦੇ ਵੀ ਆਪਣੇ ਆਪ ਆ ਜਾਓ ਲਾ ਜਾਓ। ਕਹਿ ਰਿਹਾ ਨਾ ਜਾ ਆਵਾਂ। ਮੈਂ ਕਿਹਾ ਚੱਲ ਫਿਰ ਬਾਈ ਜਾ ਆਵਾਂ। ਬਾਕੀ ਜਹਾਂ ਯਾਰ ਓਏ ਹੋਏ ਨਜ਼ਾਰਾ ਬੜਾ ਆ ਰਿਹਾ ਦੁਪਹਿਰੇ ਕੀ ਨੀਂਦ ਕਰਨ ਨਜ਼ਾਰਾ ਵਾ। ਅੱਜ ਕੱਲ ਜੇਠ ਹਾੜ ਕਾ ਦੁਪਹਿਰਾ ਹੋਇਆ, ਸਿਆਲੇ ਕੀ ਰਾਤ ਹੋਈ, ਇੱਕੇ ਬਰਾਬਰ ਆ ਬਾਈ। ਏਸੀ ਕਰਦੇ ਬੰਦ, ਚੱਲੀਏ ਫਿਰ ਦੇਖਾਂ ਕਿਆ ਬਣ ਰਿਹਾ ਬਾਈ। ਦੋ ਤਿੰਨ ਕਮੈਂਟ ਆ ਰਹੇ, ਆਪਾਂ ਨੇ ਪਿਛਲੀ ਵੀਡੀਓ ਪਾਈ ਦੀ ਏਸੀ ਵਾਲੀ, ਬਾਈ ਗੱਲ ਕਰ ਰਹੇ ਤੇ ਉਸਕੀ ਕਿਆ ਨਾਮ ਲੈ ਕੇ क्या सौदा हो रहा है वो भैन समझ में नहीं आ रहा। ਵੀ ਆਨਲਾਈਨ ਵਾ ਕਰ ਦੋ, ਕੰਪਲੇਂਟ ਕਰ ਦੋ। ਉਹ ਦੱਸਿਓ ਵੀਰੋ ਕਿਸ ਤਰ੍ਹਾਂ ਹੋਵਾ। ਚਲੋ ਇਹ ਤਾਂ ਆਪਣਾ ਏਸੀ ਹੋ ਗਿਆ ਸੈੱਟ, ਜੇ ਫਿਰ ਵੀ ਕਦੀ ਆਪਾਂ ਨੂੰ ਲੋੜ ਪੜਾਗੀ ਜਾਂ ਕੁਛ ਹੋਵਾਗਾ ਫਿਰ ਉਸਕਾ ਦੇਖਾਂਗੇ ਆਪਾਂ ਕਿਆ ਹਿਸਾਬ ਕਿਤਾਬ ਹੋਵਾਗਾ। ਸ਼ਕਲ ਤੋਂ ਵਧੀਆ ਬਾਈ, ਦੇਖੀ ਕਿਸ ਤਰ੍ਹਾਂ ਚਮਕ ਰਹੀ। ਇੱਧਰ ਨੂੰ ਉੱਧਰ ਨੂੰ ਵੜੋ, ਇੱਧਰ ਨੂੰ ਨਿਕਲ ਜਾਓ। ਸ਼ੀਸ਼ੇ ਤੋਂ ਖੋਲ ਲੈ।
ਤਾਂ ਹੀ ਨਹੀਂ ਖੋਲਿਆ ਤਾਂ ਬੰਦਾ ਖੜਿਆ ਅੱਗਾ।
ਅੱਛਾ ਬਾਕੀ ਬਰਸਾਤ ਵੀ ਆ ਗਈ ਹੈ ਨਾ।
ਵਧੀਆ।
ਨਜ਼ਾਰਾ ਆ ਜਾਏਗਾ। ਮੈਂ ਕਹਿ ਰਿਹਾ ਇੱਕ ਤਕੜੀ ਜੀ ਬਰਸਾਤ ਹੋ ਜਾ ਸਾਲੀ ਨਾ, ਜਿਹੜਾ ਖੇਤ ਬਾਹੇ ਜਾਂ ਦੁਬਾਰਾ।
ਯਾਰ ਕਰਾ ਨਹੀਂ ਮਾਰਿਆ ਬੰਦੇ ਨੇ।
ਕਰਾ ਨਹੀਂ ਮੈਂ ਤੈਨੂੰ
ਰਾਤ ਨੂੰ ਮੇਰੀ ਵਾਰੀ ਅੱਜ।
ਕਰਾ ਤਾਂ ਫਿਰ ਵੀ ਲੱਗ ਜਾਏਗਾ, ਜਿਹੜਾ ਗਿੱਲੇ ਖੇਤ ਮੈਂ ਕਰਾ ਲੱਗਿਆ ਨਾ ਅਮਨ, ਉਸ ਵਰਗਾ ਸਵਾਦ ਨਹੀਂ, ਨਾ ਤਾਂ ਮਿੱਟੀ ਬੈਠਾ ਕਹੀਂ ਨਾ ਕੁਛ ਹੋਵਾ ਹੈ।
ਹਾਂ, ਇਹ ਤਾਂ ਹੈ।
ਜਿਹੜਾ ਸੁੱਕੇ ਖੇਤ ਮਾ ਇਸ ਭੁੱਬਲ ਸੀ ਉੱਡੀ ਜਾ ਉੱਪਰ ਉੱਠੀ ਜਾ, ਜਿਹੜਾ ਉਸ ਤਰ੍ਹਾਂ ਲੱਗ ਜਾਣਾ
ਉਹ ਬੜੋਂ ਵੀ ਭੈਣ ਜੋ ਵੀ ਬਰੀਕ ਹੋਗਾ ਬਾਹਰ ਨਿਕਲ ਜਾ ਕਰੇ।
ਬਰੀਕ ਹੋਗਾ, ਹਾਂ ਕਹਿਣਾ ਤੇਰੇ ਬਾਹਰ ਨਿਕਲੀ ਜਾਣਾ। ਜਿਹੜਾ ਗਿੱਲੇ ਖੇਤ ਮੈਂ ਕਰਾ ਆ ਭੈਣ ਤੇ ਜਹਾਂ ਡੇਢ ਵਾਰੀ ਮੈਂ ਖਿੱਚਣਾ ਉਸਨੇ ਬਾਈ, ਇੱਕ ਵਾਰੀ ਮੈਂ ਹੀ ਖਿੱਚ ਰਿਹਾ ਫਿਰ ਟਰੈਕਟਰ।
ਇੱਕ ਹਾਂ
ਗਿੱਲੀ ਮਿੱਟੀ ਦਾ ਇਹ ਫਾਇਦਾ ਹੋ ਜਾ। ਦੇਖੋ ਜੇ ਬਰਸਾਤ ਪੜ ਗਈ ਵਧੀਆ ਬਾਈ ਤਾਂ ਨਜ਼ਾਰਾ ਆ ਜਾਣਾ, ਖੇਤ ਬਾਹ ਦੇਣੇ ਐਨ ਵਧੀਆ ਸੈੱਟ, ਡੋਲਾਂ ਪਾ ਦੇਣੀ। ਤੇਰੇ ਵਾਲਾ ਜੰਦਰਾ ਕਹਾਂ ਆ?
ਪੂਰੀ ਪੜਿਆ ਕਰੀ
ਉਹਨੂੰ ਖੋਲ ਯਾਰ ਜੰਦਰੇ ਨੂੰ ਪੂਰਾ, ਉਸ ਗੱਲ ਡੋਲਾਂ ਪਾਣੀ ਹੈ ਤੈਨੂੰ।
ਖੋਲਦੇ ਆ।
ਇੱਕ ਤਾਂ ਆਪਣੇ ਵਾ ਨਾ ਤਵੇ ਵਾਲੇ ਡਿਸਕ ਵਾਲੇ ਜੰਦਰੇ ਆ, ਇੱਕ ਇਸ ਨਾ ਦੂਸਰਾ ਜੰਦਰਾ ਜਿਹੜਾ ਫੱਟੇ ਵਾਲਾ, ਪਤਾ ਕਿਆ ਜਿਹੜੇ ਡਿਸਕ ਵਾਲੇ ਜੰਦਰੇ ਆ ਨਾ ਸਾਲੇ ਨਾ ਜੜਾਂ ਦੇ ਚੱਕਾ ਮਿੱਟੀ, ਇਨਕੀ ਮਿੱਟੀ ਡੋਲ ਲਾਈ ਹੋਈ ਨਾ ਸਾਲੀ ਤਲਾ ਗਿਰ ਜਾ, ਬੈਠ ਜਾ ਆਇਆ ਜਿਸ ਤਰ੍ਹਾਂ ਮੂਤ ਕੀ ਝੱਗ ਨਹੀਂ ਬੈਠ ਜਾਂਦੀ ਜਿਸ ਤਰ੍ਹਾਂ ਕਹਦੇ ਕਰਾਂ।
ਨਹੀਂ ਪਤਾ ਨਹੀਂ ਸਮਝਾ ਉਸ ਗੱਲ ਨਾ ਜੀਵਾ ਮੇਰੇ ਵਾਲਾ ਜ਼ਿਆਦਾ ਜਿਹੜਾ ਛੋਟਾ ਉਹ ਚੱਲ ਉਸ ਨੂੰ ਉਹਨੂੰ ਪਾ ਕੇ ਇੱਕ ਵਾਰ ਡੋਲ ਉੱਪਰ ਟਾਇਰ ਦਾ ਗੇੜਾ ਦੇ ਦੇ, ਫੇਰ ਦੁਬਾਰਾ ਡੋਲ ਪਾ ਦੇ ਪਰੀ ਫੇਰ ਨਹੀਂ ਡੋਲ ਬੈਠਦਾ।
ਹੂੰ ਹਾਂ ਹਾਂ ਫੇਰ ਨਹੀਂ ਹਿੱਲਦੀ ਹੈ। ਪੱਕੀ ਹੈ ਜੋੜ ਨਹੀਂ ਬੜਾ ਇੱਕ ਦਿਨ ਵੀ ਖੇਤ ਬਾਣੇ ਵਾਸਤੇ।
ਟ੍ਰਾਇਲ ਕਰਨਾ ਹੈ।
ਕਿੰਨੇ ਕੀ ਆਇਆ? ਅਠਾਰਾਂ ਕੀ ਕਿੰਨੇ ਕੀ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ।
ਗਿਣਨੀ ਪੜਾ ਤਵੇ। ਚੌਦਾਂ ਚੌਦਾਂ ਨੂੰ ਅਠਾਈ, ਇੱਕ ਮਿੰਟ ਖੜ ਜਾ
ਦੋ ਤਵੇ ਫਾਲਤੂ ਆ।
ਵੀਰੇ, ਨਹੀਂ ਨਾ ਕਰਾ ਦੇਂਗੇ। ਕਹਾਂ ਅਠਾਈ ਹੈ, ਕਹਾਂ ਆਪਾਂ ਅੱਠ ਦੂਣੀ ਸੋਲਾਂ, ਸੋਲਾਂ ਬਾਈ ਫਿਰ ਰਹੇ ਆ ਯਾਰ ਹੈ।
ਚਲ ਹਾਂ ਨਹੀਂ ਪਾਣੀ ਆ ਯਾਰ ਇੱਕ ਦਿਨ
ਪਾ ਦੇਂਗੇ ਕੋਈ ਨਹੀਂ, ਪਾ ਦੇਂਗੇ ਤੇਰੇ ਪਿੱਛਾ, ਦੇਖ ਲਈ ਤੈਂ ਵੀ ਨਜ਼ਾਰਾ ਬਣਾ ਕੇ ਆਇਆ। ਬਾਕੀ ਮਿੱਤਰੋ ਚੱਲ ਰਹੇ क्या कह रही वो
ਲੈ ਜੋ ਕਰਿਆ ਜੋ ਚੱਲ ਰਿਹਾ ਗਿਆਰਾਂ ਵਜੇ ਦਾ
ग्यारह बजे का इब कहते इब ना जे कुछ होगा ना कहते थारा सिर फोड़ूंगा कहते भैन चोदां ना पा दिया कंडक्शन कंडूसर। ਬਾਕੀ ਮਿੱਤਰੋ ਨਾ ਏਸੀ ਜਿਹੜਾ ਡਾਈਕਨ ਕੇ ਏਸੀ ਹੋਵਾ ਜਾਂ ਕੋਈ ਵਾ ਏਸੀ ਇਨਕੀ ਜਿਹੜਾ ਮਤਲਬ ਇੰਨੇ ਨੋਟੀਫਿਕੇਸ਼ਨ ਕੇ ਸਾਥ ਵਾਰੰਟੀ ਵਾ ਇਨਕਾ, ਮੰਨ ਕੇ ਚਲੋ ਨਾ ਚੇਂਜ ਯੂਨਿਟ ਨਹੀਂ ਚੇਂਜ ਹੁੰਦਾ, ਬਟ ਸਪੇਅਰ ਪਾਰਟ ਸਾਰਾ ਚੇਂਜ ਹੋ ਜਾ।
ਸਾਰਾ ਕਰ ਦਿਆ।
ਮੰਨ ਕੇ ਚਲੋ ਉੱਪਰਲਾ ਡੱਬਾ ਹੀ ਡੱਬਾ ਰਹਿ ਗਿਆ ਉਸਕੇ ਉੱਪਰਲਾ, ਉਹ ਕਹਿ ਰਿਹਾ ਵੀ ਸਾਰਾ ਨਾ ਉੱਪਰ ਜਿਹੜਾ ਡੱਬਾ ਬਾਕਸ ਲੱਗ ਰਿਹਾ ਉਹ ਪੁਰਾਣਾ ਰਹਿ ਜਾਏਗਾ, ਪੁਰਾਣਾ ਵੀ ਕਿਆ ਆਪਣਾ ਨਵੀਂ ਏਸੀ ਆ ਵੀ ਅੰਦਰ ਸਾਰਾ ਕੁਝ ਨਵਾਂ ਬਣ ਜਾਏਗਾ।
ਹਾਂ,
Total part ਮਾਡਲ ਨੰਬਰ ਉਹੀ ਰਹਿ ਜਾਏਗਾ, ਪਾਰਟ ਵਗੈਰਾ ਕੀ ਗਾਰੰਟੀ ਸਰੰਟੀ ਸਭ ਕੁਝ ਨਵਾਂ ਮਿਲਾਗਾ ਤੁਹਾਨੂੰ।
model number ਉਹੀ ਰਹਿ ਜਾਏਗਾ ਬਸ।
ਕਹਿ ਰਿਹਾ ਕੋਈ ਨਿਊ ਨਹੀਂ ਹੈ ਵੀ ਬਾਹਰ ਤੇ ਕਹਿੰਦੇ ਪਾ ਦੇਣਾ, ਜੈਨੂਇਨ ਪਾਰਟ ਆਵਾਗਾ। ਔਰ ਉਹਨੂੰ ਭਾਈ ਇਤਨੇ ਪੜੇ ਦੇ ਨਾ ਪਾਰਟ ਲਿਆਏ ਹੋਏ ਜੈਨੂਇਨ ਡਾਈਕਨ ਕੇ। ਕਹਿ ਰਿਹਾ ਵੀ ਡਾਈਕਨ ਐਸੀ ਕੰਪਨੀ ਕਹਿ ਰਿਹਾ ਕਦੀ ਕਦੀ ਖਰਾਬ ਨਹੀਂ ਹੁੰਦੀ, ਜਦੋਂ ਕਦੀ ਉਹ ਹੋ ਗਿਆ ਹੋ ਗਿਆ ਹੋ ਗਿਆ, ਕਹਿ ਰਿਹਾ ਨਹੀਂ ਨਾ ਸਹੀ ਬਾਈ। ਬਾਕੀ ਬਹੁਤੇ ਵੀਰੇ ਕਹਿੰਦੇ ਕੰਪਲੇਂਟ ਆ ਰਹੀ ਆ ਬਈ ਏਸੀ ਕੂਲਿੰਗ ਨਹੀਂ ਕਰ ਰਹੇ। ਇਹਦਾ ਗੈਸ ਹੀ ਗਰਮੀ ਮਾ ਤਾਂ ਬਾਈ ਕੋਈ ਏਸੀ ਕੂਲਿੰਗ ਨਹੀਂ ਕਰ ਰਿਹਾ ਥਾ। ਇਹ ਬੁੰਦਾ ਦੇ ਬਾਅਦ ਬਹੁਤ ਫਰਕ ਪੜ ਗਿਆ।
ਬੁੰਦਾਂ ਦੇ ਬਾਅਦ ਉਹ ਫਰਕ ਪੜੇਗਾ।
ਮੈਂ ਕਹਿ ਰਿਹਾ ਨਾ ਛੱਬੀ ਸਤਾਈ ਵਜੇ ਏਸੀ ਲਾ ਕੇ ਸੋ ਰਿਹਾ ਦੁਪਹਿਰੇ ਮਾ, ਨਹੀਂ ਦੁਪਹਿਰੇ ਮਾ ਨਾ ਬਾਈ ਅਠਾਰਾਂ ਏਸੀ ਕਰਕੇ ਵੀ ਨਾ ਭੈਣ ਚੋਦ ਕੂਲਿੰਗ ਨਹੀਂ ਕਰ ਰਹਾ ਏਸੀ ਕੀ ਐਸੀ ਤੇ ਹੈ ਕਿਸੀ ਕੀ ਤਾਂ ਲੋੜ ਹੀ ਨਹੀਂ ਵੜ ਰਹੀ, ਦੇਖ ਲਿਆ ਐਸਾ ਬੁਰਾ ਹਾਲ ਹੋ ਗਿਆ ਥਾ।
ਕੇਸੀ ਨਹੀਂ ਲੈਣੀ ਪੜਾ ਦੀ ਤਾਂ। ਅਰੇ ਉਹਦੇ ਇੱਕ ਦਿਨ ਮੀਂਹ ਪੜਿਆ ਵਾ ਦੇਖ ਲੈ ਏਸੀ।
ਏਸੀ ਨੇ ਬਹੁਤ ਫਰਕ ਪਾ ਦਿਆ।
क्या ਬੈ ਕਰਕੇ ਖੜਾਵਾਂ, ਕਿਆ ਸਿੱਧਾ ਕਰਕੇ ਖੜਾਵਾਂ ਭੈਣ ਚੋ।
बैक कर कर रख रखा तेरे पास पीस।
ਨੋ ਪੀਸ।
हाँ।
ਜਗ੍ਹਾ ਤਾਂ ਦੱਸ ਦੋ ਵੀ ਕੋਈ ਹੈ ਉਹ ਆ ਕੋਈ ਪਾਰਕਿੰਗ ਵਾਸਤੇ। ਪੂਰਾ ਲਾ ਦੇ, ਪੰਜ ਮਿੰਟ ਵਾਸਤੇ ਖੜਾਣੀ ਜਦ। ਅੱਗਾ ਲੈ ਜਾ, ਬੈਕ ਲਾ ਦੀ, ਅੱਗਾ ਲੈ ਜਾ, ਬੈਕ ਲਾ ਦੀ। मैं ना उसके लिए बातचीत करूँगा।
कह तार लेना डाइकन।
हैं?
ਏਸੀ ਵਾਸਤੇ ਤਾਰ ਲੈਣੀ ਹੈ।
वो मेरा फोन कहाँ गया दूसरा? यार फोन भूल गया कहाँ। चल रहा है भाई?
ਕਰ ਰਿਹਾ।
हैं? तो पूरी कर रहा है कूलिंग।
ਪਾਣੀ ਤੋਂ ਪਰਾ ਕੱਢ ਰਿਹਾ ਹੈ।
हैं?
ਜਿਹੜਾ ਲੱਗਿਆ ਹੋਇਆ ਹੈ।
मिल गया Finally finally। चो चो माहौर ना भैन जे कुंडा करवा दिए इसका।
ਉਸ ਤੰਗ ਹੈ ਨਾ।
अच्छा लिया गड्डी।
ਉੱਪਰ ਉਠਾ ਕੇ ਰੱਖਣਾ ਪੜੇਗਾ।
मित्रों Finally AC मिल गया। और एसी भी क्या चोद कैद कर का नहीं एसी चल रहा, पंद्रह दिन हो गए एसी नहीं चल रहा, सिर्फ गैस कर का भाई। हाँ कंपनी का कसूर काट रहे, न्यू हो गया वाह हो गया सिर्फ ਕੰਪਨੀ।
ਕੰਪਨੀ ਵਾਲੇ ਬੰਦੇ ਪਾ ਵੀ ਨਹੀਂ ਚੱਲਿਆ।
ਬਟ ਚੱਕਰ ਉਹ ਤਾਂ ਯਾਰ ਕੰਪਨੀ ਵਾਲੇ ਬੰਦੇ ਆਏ ਤੇ ਬਾਈ ਜਿਹੜਾ ਮਤਲਬ ਜੋ ਜਿਹੜਾ ਉਰਾ ਪਟਿਆਲੇ ਕੇ ਸਾਂਭਾ, ਉਹ ਕਹਿ ਰਿਹਾ ਯਾਰ ਬੰਦੇ ਵੀ ਮਾਰੇ ਘੁੱਸੇ ਆ। ਪਤਾ ਕਿਆ ਚੱਕਰ ਹੋ ਜਾ ਵੀਰੋ, ਉਹ ਕਹਿ ਰਿਹਾ ਯਾਰ ਇਹ ਆਪਣੀ ਜਿਹੜੀ ਮੇਨ ਡਾਈਕਨ ਕੀ ਜਿਹੜੀ ਕਹਿ ਰਿਹਾ ਗੈਸ ਆ, ਉਹ ਮੰਨ ਕੇ ਚੱਲ ਜੇ ਆਪਾਂ ਪਾਗਾ ਸਾਰਾ ਖਰਚਾ ਲਾਵਾਂ, ਕਹਿ ਰਿਹਾ ਪੈਂਤੀ ਸੌ ਰੁਪਏ ਕੀ ਬਣਾ ਬਾਈ, ਕਹਿ ਰਿਹਾ ਆਪਣਾ ਖਰਚਾ ਇੱਧਰ ਨੂੰ ਗਏ ਤੇ ਉੱਧਰ ਉਹ ਬਾਹਰ ਤੇ ਬਾਹਰ तो कह रहा पैंतीस सौ रुपये की बना।
ਹੂੰ
कह रहा ਜਿਹੜੇ ਨੇ ਅੱਗਾ ਛੋਕਰੇ ਲੱਗ ਰਹੇ ਆ, ਮਤਲਬ ਚਾਰ ਪੈਸੇ ਬਚਾਣੇ ਕੇ ਮਾਰੇ। ਕਹਾਂ ਤਾਂ ਮੇਰੀ ਗੈਸ ਕਹਿ ਰਿਹਾ ਚੱਲ ਤਿੰਨ ਹਜ਼ਾਰ ਰੁਪਏ ਕੀ ਗੈਸ ਆ ਮੰਨ ਕੇ ਚੱਲੋ, ਕਹਿ ਰਿਹਾ ਪੰਜ ਸੌ ਰੁਪਏ ਮੇਰੇ ਪਵਾਈ ਗਏ। ਕਹਾਂ ਸਾਲੀ ਬਾਹਰ ਗੈਸ ਮਿਲ ਜਾਣੀ ਯਾਰ ਦੋ ਹਜ਼ਾਰ ਰੁਪਏ ਕੀ, ਪੰਜ ਸੌ ਰੁਪਏ ਪਵਾਈ ਹੈ ਪੱਚੀ ਸੌ ਰੁਪਿਆ, ਤੇਰੇ ਪਤਾ ਲੈਣਾ ਪੈਂਤੀ ਸੌ ਰੁਪਿਆ, ਹਜ਼ਾਰ ਰੁਪਿਆ ਬਚ ਗਿਆ ਅਗਲੇ ਨੂੰ, ਮਾਲਕ ਪਤੇ ਤੋਂ ਅਗਲੇ ਨੇ ਪੂਰੇ ਖਾ ਲਈਏ।
ਹਾਂ ਹੂੰ
वो कह रहा भाई हमारी गलती नहीं है, अग्गा कह रहा न्याणे पान जा भाई, मैं भी कह रहा ऐसे इकट्ठे हो रहे हैं, कह रहा क्या करा किस किस पर कह रहा कब तक निगाह रखा बंदा। बात भी ठीक है भाई की यार, बंदे की क्या निगाह रखागा भी कौन सी गैस पा रहा है कौन सी नहीं है, वो चक्कर बढ़ रहा था फिर वो गैस का।
ਯਾਰ ਨਿਗਾਹ ਵੀ ਕਿਆ ਰੱਖਾ ਵਾ ਇਸ ਤਰ੍ਹਾਂ। ਹੂੰ ਜੇ ਚੱਲ ਜਾਂਦਾ ਚੱਲ ਜਾਂਦਾ ਬਸ।
हाँ जे चल जांदा चल इधर नूं चल जांदा ठीक था, नहीं काम औखा था भाई।
ਹਾਂ।
बेल्ट ला दी यार, ਉਹ ਉਸ ਕਰਕੇ ਗੈਸ ਚੱਕਰ ਉਹ ਹੋਇਆ ਵੀਰੋ, ਜਿਸ ਦਿਨ ਮਾਨੇ ਉਹ ਲਵਾਇਆ ਨਾ ਏਸੀ ਲਵਾਇਆ, ਮਾਨੇ ਲਵਾ ਲਿਆ ਯਾਰ ਗਾਉਂ ਕੇ ਬੰਦੇ ਬਦੇ ਮਾਰੇ ਪਿੰਡਾਂ ਕਾ ਗਵਾਂਢੀ ਹੋ, ਉਸ ਪਾਸੇ ਕਹੀਂ ਨਟ ਢਿੱਲਾ ਰਹਿ ਗਿਆ, ਉਹ ਗੈਸ ਹੋ ਗਈ ਲੀਕ।
ਗੈਸ ਲੀਕ ਹੋ ਗਈ।
ਗੈਸ ਲੀਕ ਹੋਣੇ ਕੇ ਚੱਕਰ ਮਾ ਏਸੀ ਚੱਲਿਆ ਨਹੀਂ।
ਬਾਰਵਾਂ ਦੇਸੀ ਗੈਸ ਚੜਾਈ ਗਏ ਉਸਮੇਂ ਚੱਲਿਆ।
ਉਹ ਗੈਸਾਂ ਪਾਈ ਤਾਂ ਹੈ ਬਾਈ ਨੇ ਵੀ, ਉਸਨੇ ਹੀ ਪਾਈ ਵੀ ਲੀਕ ਹੋ ਗਈ। ਉਹ ਭੈਣ ਜੋ ਦੇਸੀ ਕੰਮ ਨਾ ਕਰਦੀ ਕੰਪਨੀ ਦਾ ਜਿਹੜਾ ਏਸੀ ਉਹ ਦੇਸੀ ਗੈਸ ਕਹਾਂ ਕੰਮ ਕਰਨੀ ਪਰ ਯਾਰ ਇੱਧਰ ਨਹੀਂ ਚੱਲੇ।
ਹੂੰ
ਉਹ ਤਾਂ ਚੱਕਰ ਪੜੀ ਗਿਆ ਭੈਣ ਜਦੋਂ ਕੰਪਨੀ ਉਹ ਕਹਿ ਰਿਹਾ ਯਾਰ ਐਸੇ ਦਾ ਕੰਮ ਹਮ ਵੀ ਹੈਰਾਨ ਹੋ ਰਹੇ ਵੀ ਐਸਾ ਤਾਂ ਕੋਈ ਚੱਕਰ ਨਹੀਂ ਵੀ ਏਸੀ ਮੈਂ ਇੰਨਾ ਫਾਲਟ ਪੜ ਗਿਆ, ਪਰ ਚੱਕਰ ਉਹ ਹੋ ਗਿਆ ਵੀਰੋ ਗੈਸ ਕੀ ਗੈਸ ਚੱਕਰ ਪੜ ਗਿਆ ਬਸ, ਗੈਸ ਨੇ ਐਸੀ ਤੈਸੀ ਕਰਾ ਲਈ।
ਹੂੰ
ਨਹੀਂ ਕੰਮ ਸਾਰਾ ਵਧੀਆ ਥਾ।
ਗੈਸ ਨੇ ਸਾਰਾ ਏਸੀ ਖੁਲਵਾ ਦਿਆ ਸਾਰਾ।
ਹੋਰ ਸਾਰਾ ਏਸੀ ਦਾ ਉਹ ਕਰਵਾ ਵਾ ਕਰਵਾ ਉਹ ਕਰਵਾ, ਕਦੀ ਕੰਡੈਂਸਰ ਪਵਾਰੇ ਕੰਡੈਂਸਰ ਪਵਾਰੇ ਪਾਣੇ ਵਾਈਪਰ।
ਕੋਇਲ ਕਹੀਂ ਕੋਇਲ ਚੱਕ ਬਸ ਛੋੜ ਪਰਾਂ ਮੈਂ ਹਕ ਦੇਖਾ
ਅੱਛਾ ਅੱਗ ਬਰਸਾਤਾਂ ਪਵਾ ਲਈਏ।
ਆ ਵੀ ਕਿਹੜਾ ਲੋੜਾ ਖੈਰ ਯਾਰ,
ਹੂੰ ਵਾਈਪਰ ਖਰਾਬ ਹੋ ਗਏ ਗੱਡੀ ਕਰੇ ਵਾਈਪਰ ਪਾਉਣੇ ਮੈਂ ਉੱਥੇ ਦੇ ਪਵਾ ਲੈਂਗੇ ਯਾਰ ਵਾਈਪਰ। ਕੋਈ ਆ ਬਤਾਓ ਰਾ ਕੈਸੇ ਲਾ।
ਲੋਕਲ ਬੰਦੇ ਬੰਦੇ ਠੀਕ ਰਹਾ।
हाँ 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 लोकल जगह ठीक है, कहीं कल कुछ हो जा टूट जा फट जा है उरा केड़ा होगा पटियाला भाई।
ਹਾਂ,
एक भाई ना उसके बस छोड़ बना क्या दसूं तैनूं क्या कहानी है। बहुत लंबी है, चल हमारी सॉल्व होगी भाई। हरेक चीज माना यार खाने नूं हरेक बंदा न्यू पढ़ रहा है भी खा लें इस पा खा लें उस पा खा लें इस पा खा लें। कंपनी की चीज में यार कंपनी नूं करना चाहिए जो भी कुछ है। सीधा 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 ਉਹ ਨਹੀਂ ਤਾਂ ਸਿੱਧਾ ਚੱਲ, ਤੈਨੂੰ ਕਿਆ ਲੈਣਾ ਦੇਣਾ ਉਰੇ ਤੇ ਚੱਲਣੇ ਦੇ।
ਉਰੇ ਨੂੰ ਨਹੀਂ ਆਏ ਦਿੱਤਾ।
ਉਹ ਆਪਾਂ ਤਾਂ ਊਂ ਅੰਦਰ ਵੜਦੇ ਆਏ, ਆਪਾਂ ਨੇ ਤੇ ਵੀ ਸਿੱਧਾ ਹੀ ਜਾਣਾ ਬਸ। ਸਾਰਾ ਕੰਮ ਭੈਣ ਚੋ ਲੈਣੇ ਦੇਣੇ ਭਾਈ ਖੜਿਆ ਬਾਈ। ਬਾਕੀ ਕੱਲ ਨੂੰ ਕਹਿ ਰਹੇ ਏਸੀ ਲਾਵਾਂਗੇ, ਜਦੋਂ ਟਾਈਮ ਨਹੀਂ ਕਹਿ ਰਿਹਾ ਮਾਰੇ ਪਾ। ਮੈਂ ਕਿਹਾ ਚੱਲ ਕੱਲ ਨੂੰ ਲਾ ਦਿਓ ਵੀਰੋ। ਹੂੰ ਦੇਖੋ ਬਈ ਨਾ ਧੋ ਖੜਿਆ ਹੋਇਆ ਨਾ ਟਰੈਕਟਰ ਸੋਹਣਾ ਹੀ ਬਹੁਤ ਲਗਾ। ਬਾਕੀ ਤਾਂ ਨੇ ਪਿਛਲੀ ਵੀਡੀਓ ਮੈਂ ਇੱਕ ਦੋ ਦਿਨ ਪਹਿਲਾਂ ਦੇਖਿਆ ਤਾਂ ਆਪਾਂ ਫਾਲੇ ਲੈ ਕੇ ਆਏ ਤੇ ਫਾਲੇ ਲੈ ਕੇ ਆਏ ਤੇ ਚੇਂਜ ਵੀ ਕਰਨ ਚਲੇ ਗਏ ਤੇ ਨਾ ਪੜੇ ਫਾਲੇ ਚੇਂਜ ਕਰਦੇ ਕਰਦੇ ਉਹ ਆ ਗਿਆ ਅਮਨ ਕਹਿਣ ਲੱਗਿਆ, ਕਹਿ ਰਿਹਾ ਕਿਆ ਲੋੜ ਆ ਤੈਨੂੰ ਵੀ ਫਾਲਿਆਂ ਦੀ ਲੋੜ ਨਹੀਂ ਬਈ ਉਹ ਕਰ ਲੈ ਤੂੰ ਮੇਰੇ ਵਾਲਾ ਜੋੜ ਲੈ ਕਰ ਜੇ ਲੋੜ ਪੜ ਗਈ। ਫਿਰ ਆਪਣੇ ਮਨ ਵਿੱਚ ਸੋਚਿਆ ਯਾਰ ਪਿੱਛਾ ਕੰਮ ਉਨਕਾ ਥੋੜਾ ਜਿਹਾ ਪੱਤੀਆਂ ਦਾ ਮਨ ਕਾ ਚੱਲ ਸੌ ਦੋ ਸੌ ਰੁਪਏ ਪਿੱਛਾ, ਮੈਂ ਕਿਹਾ ਯਾਰ ਸੌ ਦੋ ਸੌ ਰੁਪਏ ਪਿੱਛਾ ਫਾਲੇ ਮੰਗਣ ਜੇ ਕਰੂੰਗਾ, ਕਿਉਂਕਿ ਅਮਨ ਦਾ ਕੰਮ ਜ਼ਿਆਦਾ ਹੋ ਬਾਈ। ਅਮਨ ਨੇ ਵੀ ਕੱਦੂ ਕਰ ਲੱਗ ਜਾਣਾ ਪੱਚੀ ਤੀਹ ਕਿੱਲੇ ਠੇਕੇ ਵੇਲੇ ਕਾ ਰੱਖਾ ਵਾ, ਇਹ ਵੀ ਵੀ ਕੰਮ ਜ਼ਿਆਦਾ ਮੇਰੇ ਪਾਸ ਹਾਲਾ ਘੱਟ ਆ। ਮਹਾ ਇਹ ਮੈਂ ਅਮਨ ਨੂੰ ਕਿਆ ਕਹਿੰਦਾ ਫਿਰ ਜਾਊਂਗਾ ਬਾਈ ਫਾਲੇ ਦੇ ਦੇ ਮੈਨੂੰ, ਕਿਉਂਕਿ ਯਾਰ ਕੰਮ ਕਿਆ ਪਤਾ ਅੱਗਾ ਜਦੋਂ ਮੀਂਹ ਪੜ ਗਿਆ ਫਿਰ ਤੋਂ ਇੱਕ ਦਿਨ ਮੈਂ ਆਪਣਾ ਨਿਬੜ ਜਾ, ਮੀਂਹ ਨਾ ਪੜਾ ਫਿਰ ਪੰਜ ਸੱਤ ਦਿਨ ਲੱਗ ਜਾ, ਰੋਜ਼ ਅੱਧਾ ਅੱਧਾ ਕਿੱਲਾ ਕਰਕੇ ਕਰਨਾ ਪੜਾ। ਤਾਂ ਮੈਂ ਯਾਰ ਕਾਹਨੂੰ ਕਿਸੇ ਨੂੰ ਤੰਗ ਕਰਨਾ ਬਾਈ, ਆਪਣੇ ਦੋ ਚਾਰ ਸੌ ਰੁਪਏ ਕੇ ਸੌਦੇ ਪਿੱਛਾ ਉਵੇਂ ਬਰਾਨ ਹੁੰਦੇ ਫਿਰੀ ਜਾਂਗੇ। ਮੈਂ ਅਮਨ ਨੂੰ ਕਿਹਾ ਮੈਂ ਯਾਰ ਲਵਾਓ ਲੂੰ ਫਾਲੇ ਗੱਲ ਵੈਲਡਿੰਗ ਕਰਾਣੇ ਯਾਰ ਆਪਣੇ ਲਿਆਏ ਪੜੇ ਆ ਯਾਰ, ਉਦੋਂ ਤਾਂ ਲੈ ਗਏ ਪੰਦਰਾਂ ਸੌ ਰੁਪਏ ਕੇ ਫਾਲੇ ਨਾ ਮਾਂ ਪੰਦਰਾਂ ਸੌ ਰੁਪਏ ਬੇਕੌਰ ਹੋ ਜਾਣਾ ਆਪਣੇ ਸੌ ਦੋ ਸੌ ਪਿੱਛਾ ਲੋਕ ਮਹਾ ਕਿੰਨਾ ਕੁ ਪਾ ਲੇਂਗੇ, ਮਹਾ ਆਪਣੇ ਕੋਲ ਚੀਜ਼ ਹੈ ਜਾਂ ਲੋਕ ਕੋਈ ਵਰਤ ਰਿਹਾ, ਜੇ ਨਾ ਹੁੰਦੀ ਫਿਰ ਕੌਣ ਆਂਦਾ ਆਪਣੇ ਘਰਾਂ। ਮੈਂ ਕਿਹਾ ਯਾਰ ਛੋੜ ਪਰਾਂ, ਮਹਾ ਆਪਣਾ ਖਰਾ ਲਿਆ ਠੀਕ ਆ, ਜਿਸ ਤਰ੍ਹਾਂ ਵੀ ਹੋਇਆ ਕੋਈ ਨਹੀਂ ਦੇਖੀ ਜਾਗੀ। ਮਹਾ ਪਾ ਤੋਂ ਲਿਆ ਆਪਣੀ ਚੀਜ਼ ਤਾਂ ਆਪਣੀ ਹੋਆ, ਮਹਾ ਯਾਰ ਜਦ ਦੇਖਾਂ ਪਾ ਲਿਆ। ਉਹ ਕਹਿੰਦਾ ਚੱਲ ਠੀਕ ਆ। ਇਹ ਬਾਈ Cultivator ਲੈ ਜੂਆਂ, ਵੈਲਡਿੰਗ ਵਾਲੇ ਕੋਲ ਲੈ ਜਾਊਂ ਆਪਣੇ ਗਾਉਂ ਮੈਂ ਦੁਕਾਨ ਉੱਥੇ ਤੇ ਵੈਲਡਿੰਗ ਵੂਲਡਿੰਗ ਕਰਾਗਾ, ਸੈੱਟ ਕਰਾਗਾ, ਇਹ ਉਹ ਬਦਲਵਾ ਕੇ ਲਿਆਵਾਂ। ਮੈਂ ਯਾਰ ਫਿਰ ਆਪਣਾ ਬਾਹ ਬੂ ਲੈਂ ਖੇਤ ਸਾਨੂੰ ਪਤਾ ਕਰਾ ਮਾਰ ਲਿਆ, ਇਹ ਉਸ ਮਾ ਹੈਰੋ ਮਾਰਾਂਗੇ ਜਦ ਪੱਕੇ ਵਾਹਣ ਮਾ, ਜਾਂ ਫਿਰ ਫਾਲੇ ਮਾਰ ਦੇਂਗੇ, ਖੁੰਝੇ ਖਾਂਜੇ ਕੱਢ ਲੈਂਗੇ ਬਾਈ। ਫਾਲੇ ਦਾ ਜੋੜ ਲਈਏ ਪੂਰਾ ਸੰਦਾ ਦੇਖ ਲਓ ਭਾਂਤ ਭਾਂਤ ਕਾ ਖੜਿਆ ਉਰਾ ਨਾ। ਆਪਣਾ ਇਹ ਪੰਚਾਇਤ ਘਰ ਬਣਿਆ ਤਾਂ ਬਾਈ, ਪੰਚਾਇਤ ਘਰ ਕਰਕੇ ਨਾ ਮੰਨ ਕੇ ਚਲੋ ਵਿਆਹ ਸ਼ਾਦੀ ਹੁਆ, ਚਲੋ ਉਰਾ ਵਰਤ ਲਓ ਚੀਜ਼ ਨੂੰ, ਅੱਛੀ ਬਾਤ ਆ। ਪਰ ਚੱਕਰ ਇਹ ਹੋ ਗਿਆ ਵਰਤਣੇ ਕੇ ਚੱਕਰ ਮਾ, ਵਰਤਣੇ ਕੇ ਚੱਕਰ ਮਾ ਮਿੱਤਰੋ ਉਹ ਹੋ ਗਿਆ ਪੂਰਾ ਨਾ ਚੀਜ਼ ਦਾ ਕੋਈ ਬਾਲੀ ਵਾਰਸ ਨਹੀਂ ਰਿਹਾ ਹੈ। ਇਹ ਮੰਨ ਕੇ ਚਲੋ ਚੀਜ਼ਾਂ ਖੜੀਆਂ ਕੋਈ ਰਾਤ ਬਰਾਤ, ਕਿਉਂਕਿ ਕੋਈ ਆਪਣਾ ਸੰਦਾ ਪਾਣਾ ਰਿਹਾ, ਕੋਈ ਆਪਣਾ ਪਾ ਰਿਹਾ, ਤੋਰਾ ਪਤਾ ਨਹੀਂ ਲੱਗਦਾ ਹੈ। ਤੋਰਾ ਚੀਜ਼ ਖਰਾਣੇ ਮਾ ਬਾਈ ਘਾਟਾ ਹੀ ਘਾਟਾ, ਵਾਧਾ ਨਹੀਂ ਹੈ। ਤੋਰਾ ਕਿਆ ਪਤਾ ਕਿੰਨੇ ਪਾਇਆ ਯਾਰ, ਜੋੜੇ ਆ ਫਾਲੇ ਕਿੰਨੇ ਨਹੀਂ। ਇਸ ਚੀਜ਼ ਕੀ ਬੜੀ ਹੈਰਾਨੀ ਆਵਾ, ਸਾਰੇ ਫਾਲੇ ਮੋੜ ਦੀਏ, ਫਾਲ ਹੀ ਨਹੀਂ ਰਹੇ ਤੜਾ ਭੈਣ ਜੋ ਲੱਤਾਂ ਮਾ। ਇਸ ਚੀਜ਼ ਕੀ ਕਮਾਲ ਮੰਨ ਰਿਹਾ ਮੈਂ ਤਾਂ, ਫਾਲ ਹੀ ਨਹੀਂ ਰਹੇ ਲੱਤਾਂ ਮਾ। ਵੀ ਦੱਸ ਭੈਣ ਜੋ ਕਿਆ ਕਰਦੇ ਰਹੇ ਫਾਲਾਂ ਗੱਲ, ਐਸੀ ਕਿਹੜੀ ਜ਼ਮੀਨ ਬਾਹੀ ਭੈਣ ਕੀ ਲੌੜੀ ਸੜਕ 'ਤੇ ਚਲਾਏ ਹੋਏ ਲਗਾ ਮੰਦਾ। ਬਾਕੀ ਚਲਾਂ ਹਾਂ ਹੀ ਮੰਗੇ ਵੈਲਡਿੰਗ ਵਾਲੇ ਪਤਾ ਆ ਗਏ। ਇਹ ਦੇਖੋ ਭੈਣ ਚ ਮੰਨੀ ਯੋ ਨੀ ਸਮਝ ਆਉਂਦੀ, ਦੇਖ ਕਹਾਂ ਚਲਾਏ ਫਾਲੇ, ਫਾਲੇ ਹੀ ਨਹੀਂ ਰਿਹਾ ਕੋਈ। ਇੰਨੀ ਤੱਪੜ ਇਹ ਦੇਖੇ, ਇਹ ਤੋੜ ਦਿਆ ਸਾਰਾ। ਇਹ ਲੱਤ ਦੇਖੋ ਕਹਾਂ ਜਾ ਰਹੀ ਹੈ ਇਸਕੀ ਵਿਚਾਰੇ ਕੀ। ਕਿਉਂ ਅਰੇ ਕਿਉਂ ਦੇਖੋ ਉਹਦੇ ਪਿੱਛੇ ਦੇ ਇੰਨੇ ਟੁੱਟ ਗਈ, ਸਿੱਧੇ ਕਰਾਣੀ ਪੜਾਂਗੇ। ਭੈਣ ਚ ਪਤਾ ਨਹੀਂ ਕਿਹੜੀ ਜ਼ਮੀਨ ਬੰਦ ਰਿਹਾ ਸੀ, ਮੈਨੂੰ ਤਾਂ ਇਹੋ ਨਹੀਂ ਪਤਾ ਲੱਗ ਰਿਹਾ ਹੈ। ਔਰ ਇੰਨੇ ਮਜ਼ਬੂਤ ਟੈਨ ਆ ਦੇਖ ਲੈ, ਫਿਰ ਵੀ ਫਾਲੇ ਨਹੀਂ ਛੋਡੇ ਨੀਚਾ ਭੈਣ ਚੋਦ ਕੇ, ਫਾਲਿਆਂ ਦਾ ਬੁਰਾ ਹਾਲ ਕਰਦੀ ਹੈ। ਫਾਲੇ ਹੋ ਗਏ ਪੁਰਾਣੇ, ਉੱਪਰ ਕਰਾ ਦਿਆ ਰੰਗ, ਭੈਣ ਚੋ ਨਟ ਨਹੀਂ ਖੁੱਲ ਰਹੇ। ਬਾਕੀ ਨੇ ਨਟ ਖੋਲੇ ਦੇ ਸਾਲਾ ਕੋਈ ਨਹੀਂ ਭੈਣ ਦਾ ਯਾਰ, ਸਾਰੇ ਟੁੱਟ ਗਏ ਨਟ। ਉਹ ਦੇਖੋ ਇੱਕ ਟੁੱਟਿਆ ਹੋਇਆ, ਉਹ ਟੁੱਟ ਰਿਹਾ, ਇਹ ਵੀ ਟੁੱਟ ਗਿਆ ਨਟ, ਖੁੱਲਦਾ ਤਾਂ ਹੈ ਹੀ ਨਹੀਂ ਕੋਈ। ਟਰੈਕਟਰ ਵੱਲ ਲੋਟ ਨਹੀਂ ਆ ਰਹੇ ਤੇ। ਹਾਂ ਹਾਂ ਪਲਟ ਦੇ ਮਾਤੜਾ ਹੋ ਜਾਣ ਦੇ ਇਹਨੂੰ ਭੈਣ ਜਿੱਦਾਂ ਨੂੰ। ਲੈ ਇਹ ਵੱਡੀ ਚੱਲ ਜਿਸ ਤਰ੍ਹਾਂ ਮਰਜੀ। ਬਾਕੀ ਫਾਲੇ ਆ ਤਾਂ ਸਹੀ ਗਏ ਨਟ ਨੁਟ
ਖੁੱਲਿਆ ਨਹੀਂ ਉਹ ਨਟ ਹੈ।
ਪੱਤੀ ਵੈਲਡ ਕਰ ਦੇਂਗੇ ਬਸ ਉੱਪਰੋਂ।
ਪੱਤੀ ਨਵੀਂ ਲਾਣੀ ਫਿਰ ਹੈਂ।
ਹੂੰ ਹੋਰ
ਚੱਲ ਦੇਖ ਲੈਣ ਦੇਣਾ। ਘਰਾਂ ਬਦਲਨੇ ਪੜ ਜਾਂਦੇ, ਔਖੇ ਹੋ ਜਾਂਦੇ। ਮਿਸਤਰੀ ਉਹ ਆ ਕੇ ਠੀਕ ਆ, ਕਟਰ ਕੁਟਰ ਗੈਲ ਪੜੀ ਫਿਰੀ ਜਰਾ ਜਿਹੜਾ ਵੜ ਨਹੀਂ ਰਿਹਾ। ਅੱਧੇ ਵਾਲੇ ਬਦਲ ਗਏ, ਦੋ ਵਾਲਾ ਗਏ, ਨਟਾਂ ਨੇ ਨਾ ਕਰਾ ਦੇ। ਮੈਂ ਜੇ ਨਿਕੜੇ ਨਹੀਂ ਰਹੇ, ਨਟੇ ਫਸ ਗਏ ਵਿੱਚ ਮਾ ਸਾਲੇ। ਕਿਆ ਹੋਇਆ ਕਿਆ ਨਹੀਂ ਬਾਈ। ਲੈ ਬਾਈ ਸਾਰਾ ਜ਼ੋਰ ਲਾ ਲਿਆ, ਦੋ ਨਟ ਨਹੀਂ ਨਿਕੜੇ ਹੈ।
ਨਾ ਢਿੱਲੇ ਬੜੇ ਨਾ ਢਿੱਲੇ ਬੜੇ ਨੇ ਨਾ
ਨਟ ਤਾਂ ਹੌਲੀ ਉਹਨੂੰ ਕਰੇ ਦੇ ਇਸਨੇ। ਹਾਂ ਬਈ ਵੈਲਡਿੰਗ ਉਹ ਕਰਦੇ ਨੇ ਫਿਰ। ਲਾ ਦੇ ਚੱਲ ਵਾਲੇ ਤੋਂ ਲਾਏ ਲਾਏ ਵੈਲਡਿੰਗ ਕਰਕਾ ਜਿੰਦੇ ਤੋਂ ਨਹੀਂ ਨਾ ਕਹੀਂ ਵਾ। ਠੀਕ ਹੈ, ਉਹ ਕੜਾ ਹਿੱਲ ਰਹੇ ਹੈ ਨਾ, ਜੇ ਕੋਈ ਐਸੀ ਬਾਤ ਹੋਈ ਫਿਰ ਦੇਖੀ ਜਾਵੇਗੀ। ਬਸ ਜ਼ਿਆਦਾ ਵੀ ਨਹੀਂ ਟਾਈਟ ਕਰਾਂ ਨਾ ਟੁੱਟ ਜਾਣਗੇ ਨਹੀਂਗੇ। ਲਓ ਬਾਈ ਹੋ ਗਏ ਤਿਆਰ ਫਾਲੇ, ਹੋ ਗਏ ਸੈੱਟ ਸਾਰੇ, ਦੇਖ ਸਿੱਧੇ ਇੱਕਦਮ। ਇੱਕ ਫਾਲਾ ਆਇਓ ਤਾਂ ਸਾਈਡ 'ਮਾ ਲੱਗਿਆ ਹੋਇਆ ਕਹੀਂ ਬਾਈ, ਇਸ ਕਰਕੇ ਹੋ ਰਿਹਾ, ਬਾਕੀ ਸਾਰੇ ਫਾਲੇ ਸਿੱਧੇ ਹੋ ਗਏ। ਅੱਜ ਕੇ ਟਾਈਮ ਆ ਗਿਆਰਾਂ ਕੇ ਫਾਲੇ ਬਣਵਾਉਣ ਲੱਗ ਜਾਵਾਂਗੇ, ਪੰਤਾਲੀ ਛਿਆਲੀ ਹਜ਼ਾਰ ਰੁਪਏ ਕੇ ਬਣਾ ਫਾਲੇ, ਕਾਹਨੂੰ ਭੈਣ ਚ ਖਰਾਬ ਕਰਨੇ। ਤੋ ਬਾਈ ਵਹਾਂ ਦੇ ਫਾਲੇ ਠੀਕ ਕਰਾਗਾ ਨਾ, ਸਿੱਧਾ ਖੇਤ ਮਾਂ ਨੂੰ ਕੱਢਿਆ ਟਰੈਕਟਰ। ਮਾਂ ਪਹਿਲਾਂ ਇਹਨੂੰ ਸਾਲਾ ਟੈਸਟਿੰਗ ਉਹ ਕਰਵਾ, ਇਹ ਹੋ ਰਹੀ ਗੁੱਠਾਂ ਗਾਠਾਂ ਮਾਂ ਕੱਢੂਆਂ। ਬਸ ਲਾਗੂ ਤਾਂ ਬਥੇਰੇ ਆ ਫਾਲੇ। ਧੂੜੋ ਧੂੜ ਉੱਠ ਰਹੀ ਬਾਈ, ਪਿੱਛਾ ਨਹੀਂ ਕੁਝ ਵੀ ਦਿਖ ਰਿਹਾ ਹੈ। ਕਿਆ ਬਣ ਰਿਹਾ ਕਿਆ ਨਹੀਂ ਆਪਣੇ ਬਗਾਨੇ ਕਾ। ਮੋੜ ਪਰ ਟਰੈਕਟਰ ਦਬਾਣ ਕਾ। ਲਓ ਮਿੱਤਰੋ ਕੱਢ ਦੇ ਖੁੰਝੇ ਖਾਂਜੇ ਜੇ, ਬਾਕੀ ਉਧਰ ਨਾ ਪਾਣੀ ਛੋਡਾਂਗੇ ਬਾਈ, ਕੱਲ ਨੂੰ ਮੋਟਰ ਚਲਾਵਾਂਗੇ। ਮੋਟਰ ਦਾ ਨਾ ਦੋ ਦਿਨ ਪਾਣੀ ਨਹੀਂ ਛੋਡਾਂਗੇ ਪਹਿਲਾਂ ਯਾਰ, ਜੀਰੀ ਮਾਂ ਛੱਡਣਾ ਹੈ ਨਹੀਂ ਛੱਡਣਾ, ਬਾਹਰ ਕੱਢਣਾ, ਕਿਉਂਕਿ ਨਾ ਬਹੁਤ ਦਿਨ ਹੋ ਗਏ ਮੋਟਰ ਖੜੀ ਹੈ ਨਹੀਂ। ਮਾਂ ਕਹਿੰਦਾ ਅੱਧੇ ਕਿੱਲੇ ਕੀ ਰੌਣੀ ਹੋ ਜਾਏਗੀ, ਬਾਕੀ ਫਿਰ ਦੇਖੀ ਜਾਗਾ। ਇਸ ਮੈਂ ਡੋਲਾਂ ਡੋਲਾਂ ਪਾ ਗਿਆ ਨਾ, ਜੇ ਮੀਂਹ ਮੂੰਹ ਪੜ ਗਿਆ ਠੀਕ ਆ, ਨਹੀਂ ਫਿਰ ਸੁੱਕੇ ਮੈਂ ਹੀ ਬਾਹ ਬੂ ਦੇਂਗੇ। ਵੈਸੇ ਤਾਂ ਠੀਕ ਬਣ ਰਹੇ ਖੇਤ, ਅੱਡੇ ਮਾੜੇ ਨਹੀਂ ਬਣ ਰਹੇ ਹੈ ਬਾਈ। ਕੱਲ ਕੀ ਵੀਡੀਓ ਮੈਂ ਗਿਆ ਦਾ ਵੀ ਜ਼ਿਮੀਂਦਾਰਾਂ ਕੋਈ ਟਾਈਮ ਨਹੀਂ, ਕਦੀ ਰਾਤ ਹੋਣੀ, ਕਦੀ ਦੁਪਹਿਰਾ ਹੋਣਾ, ਕਦੀ ਸ਼ਾਮ ਹੋਣੀ, ਕਦੀ ਸਵੇਰਾ ਹੋਣਾ। ਖੋਲੋ ਭਾਈ ਗੇਟ।